ਦਿਖਾ ਦਈਏ ਇੱਕ ਵਾਰ, ਥੱਲੋਂ ਸਾਫ ਸੁਥਰੀ ਝੋਟੀ ਆ। ਮੈਂ ਗੱਲ ਕਰਾਂ ਅਡਰ ਕੁਆਲਿਟੀ ਦੀ ਹਨਾ, ਤੇ ਉਹ ਹੈਗੀ ਆ ਬਹੁਤ ਚੰਗੀ।
ਹਾਂ, ਇਹਦੀ ਮਾਂ ਵੀ ਸਾਡੇ ਕੋਲ ਸੀ, ਪਿਛਲੇ ਸੂਏ ਅਸੀਂ 1,71,000 ਦੀ ਸੇਲ ਕੀਤੀ, ਦੂਜਾ ਸੂਆ।
ਕਰੇ ਝੋਟੀ ਤੁਹਾਨੂੰ ਜੇ ਪਸੰਦ ਆਈ ਹਨਾ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਬਾਈ ਨੇ ਰੇਟ ਕਿਵੇਂ ਕੀਤਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਨੂੰ ਇਹ ਪਹਿਲੇ ਸੂਏ ਝੋਟੀ ਹੈ ਜਿਹੜੀ ਸੂਣ ਵਾਲੀ ਇਹ ਦਿਖਾਵਾਂਗੇ, ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਜਿਹੜੇ ਵੀਰ ਨਵੇਂ ਆਏ ਨੇ ਹਨਾ, ਪੇਜ ਨੂੰ ਫੋਲੋ ਕਰ ਲਿਓ ਤੇ ਆਪਣੇ ਚੈਨਲ ਨੂੰ ਜਿਹੜਾ ਹੈਗਾ YouTube ਦੇ ਉੱਤੇ ਉਹਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ। ਪਹਿਲਾਂ ਤੁਸੀਂ ਖੜੀ ਝੋਟੀ ਨੂੰ ਦੇਖ ਲਓ ਦੋਸਤੋ, ਕਈ ਵਾਰੀ ਜਦੋਂ ਆਪਾਂ ਤੋਰਦੇ ਆ ਨਾ ਉਦੋਂ ਉੱਪਰਾ ਮੰਨ ਕੇ ਹਨਾ ਭੱਜ ਦੌੜ ਕਰਦੀ ਹੈ, ਤੇ ਆਪਾਂ ਥੱਲੋਂ ਤੁਹਾਨੂੰ ਦਿਖਾ ਦਈਏ ਇੱਕ ਵਾਰ, ਥੱਲੋਂ ਸਾਫ ਸੁਥਰੀ ਝੋਟੀ ਹੈ ਦੋਸਤੋ। ਬਾਕੀ ਨਸਲ ਕੁਆਲਿਟੀ ਕੱਲੀਆਂ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਚੰਗੀ ਹੈ। ਆਜੋ ਆਪਾਂ ਕਰਾਉਣੇ ਆ ਬਾਈ ਨਾਲ ਤੁਹਾਡੀ ਗੱਲਬਾਤ ਤੇ ਕੀ ਬਾਈ ਰੇਟ ਰੱਖਦਾ ਇਹਦਾ, ਤੇ ਜਾਣਕਾਰੀ ਸਾਰੀ ਆਪਾਂ ਲੈ ਕੇ ਦਿੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਦਰਸ਼ਕ ਵੀਰਾਂ ਨੂੰ ਆਪਣਾ ਨਾਮ ਦੱਸੋ।
ਮੇਰਾ ਨਾਮ ਗੁਰਸਿਮਰਨ ਸਿੰਘ ਉਰਫ ਬੱਗੀ, ਪਿੰਡ ਸੱਦਾ ਸਿੰਘ ਵਾਲਾ,
ਜ਼ਿਲ੍ਹਾ ਮਾਨਸਾ। ਤੇ ਜੇ ਗੱਲ ਕਰੀਏ ਮੂਸੇ ਦੇ ਜਮਾਂ ਨਾਲ ਰਹਿ ਜਾਂਦਾ ਪਿੰਡ ਹਨਾ?
ਮੂਸੇ ਤੋਂ 1.5 ਕਿਲੋਮੀਟਰ ਦੂਰ।
1.5 ਕਿਲੋਮੀਟਰ ਦੂਰ ਮੂਸੇ ਪਿੰਡ ਤੋਂ।
ਹਾਂਜੀ।
ਠੀਕ ਆ ਬਾਈ। ਬਾਈ ਜਿਵੇਂ ਆਪਾਂ ਗੱਲ ਕਰੀਏ ਹਨਾ, ਝੋਟੀ ਹੈ ਤੇਰੀ ਜਿਹੜੀ, ਪਹਿਲੇ ਸੂਏ ਸੂਣ ਵਾਲੀ ਹੈ, ਕਿੰਨੇ ਦਿਨ ਇਹਦੇ ਬਾਕੀ ਹੈ ਹਜੇ?
ਹਾਂਜੀ, ਇਹ 6-7 ਦਿਨ ਲੈ ਜੂ ਇਸ ਟਾਈਮ।
ਠੀਕ ਆ, ਦਿਨ ਪੂਰੇ ਹੋਣ ਚ ਕੋਈ ਪਤਾ ਕਿੰਨੇ ਦਿਨ ਪਏ ਆ?
ਇਹ 17 ਤਰੀਕ ਨੂੰ ਦਿਨ ਪੂਰੇ ਲਗਭਗ।
ਠੀਕ ਆ, 17 ਦਿਨ, 17 ਤਰੀਕ ਨੂੰ ਜਿਹੜੇ ਹੈਗੇ ਇਹਦੇ ਦਿਨ ਪੂਰੇ ਨੇ।
ਹਾਂਜੀ।
ਠੀਕ ਆ, ਤੇ ਬਾਈ ਜੇ ਗੱਲ ਕਰੀਏ ਇਹਦੀ ਮਾਂ ਦਾ ਕੀ ਰਿਕਾਰਡ?
ਇਹ ਖਲੀ ਵਾਲੀ ਬਲੱਡ ਲਾਈਨ ਚ ਵਿੱਚੋਂ ਆ।
ਠੀਕ ਹੈ, ਖਲੀ।
ਹਾਂ, ਇਹਦੀ ਮਾਂ ਵੀ ਸਾਡੇ ਕੋਲ ਸੀ, ਪਿਛਲੇ ਸੂਏ ਅਸੀਂ 1,71,000 ਦੀ ਸੇਲ ਕੀਤੀ, ਦੂਜਾ ਸੂਆ ਝੋਟੀ।
ਅੱਛਾ, ਦੂਜਾ ਸੂਆ ਝੋਟੀ
1,71,000 ਦੀ ਸੇਲ ਕੀਤੀ ਸੀ।
ਠੀਕ ਹੈ, ਇਹ ਉਹਦੀ ਧੀ ਆ ਗਈ।
ਹਾਂ, ਉਹਦੀ ਧੀ ਆ।
ਠੀਕ ਆ, ਉਹਦਾ ਕਿੰਨਾ ਕੁ ਦੁੱਧ ਸੀ ਬਾਈ?
ਉਹ 14 ਕਿਲੋ ਦਿੱਤਾ ਉਹਨੇ ਸਾਡੇ ਕੋਲ ਪਹਿਲਾਂ, ਦੂਸਰੀ ਗੱਭਣ ਸੇਲ ਕਰਤੀ ਸੀ।
ਠੀਕ ਆ, ਗੱਭਣੀ ਸੇਲ ਚਲੋ ਚੰਗੀ ਗੱਲ ਆ।
ਸੇਲ ਹੋਈ ਸੀ। ਹਾਂ।
ਤੇ ਦੋਸਤੋ ਆਜੋ ਆਪਾਂ ਇਹ ਝੋਟੀ ਹੈ ਜਿਹੜੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੇ ਬਾਈ ਤੋਰ ਦੇ ਕਰਾਂ ਝੋਟੀ ਇਹ।
ਚਲ।
ਮੈਨੂੰ ਝੋਟੀ ਦੋਸਤੋ ਜਿਹੜੀ ਹੈਗੀ ਆ ਬਾਈ ਦੀ ਇਹ ਬਹੁਤ ਸੋਹਣੀ ਲੱਗੀ ਆ, ਕਿਉਂਕਿ ਸਿੰਗ ਵੀ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਲਓ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਸਿੰਗਾਂ ਦੀ ਬਣਤਰ ਬਹੁਤ ਚੰਗੀ ਹੈ, ਕੱਦ ਕਾਠ ਪੱਖੋਂ ਵੀ ਜਿਹੜੀ ਹੈਗੀ ਆ ਬਹੁਤ ਚੰਗੀ ਝੋਟੀ ਹੈ। ਬਾਕੀ ਜੇ ਮੈਂ ਗੱਲ ਕਰਾਂ ਅਡਰ ਕੁਆਲਿਟੀ ਦੀ ਹਨਾ, ਤੇ ਉਹ ਹੈਗੀ ਆ ਬਹੁਤ ਚੰਗੀ, ਤੁਸੀਂ ਦੇਖ ਸਕਦੇ ਹੋ।
ਚੱਲ।
ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਦੋਸਤੋ ਹਨਾ, ਕਿਉਂਕਿ ਕੈਮਰੇ ਨੂੰ ਦੇਖ ਕੇ ਪਸ਼ੂ ਆ ਜਿਹੜਾ ਅੱਚ ਵੀ ਕਰਨ ਲੱਗ ਜਾਂਦਾ। ਬਾਕੀ ਥੱਲੋਂ ਬਹੁਤ ਸਾਫ਼ ਆ, ਆਪਾਂ ਨੇੜਿਓਂ ਹੁਣ ਜਮਾਂ ਨੇੜਿਓਂ ਕੈਮਰਾ ਲਾਤਾ, ਤੁਸੀਂ ਦੇਖ ਸਕਦੇ ਹੋ। ਬਾਈ ਦੇ ਕਹਿਣ ਮੁਤਾਬਕ ਦੀ ਗੱਲ ਹੈ ਵੀ ਇਹਦੀ ਮਾਂ ਹੈ ਜਿਹੜੀ ਦੂਜੇ ਸੂਏ 1,71,000 ਦੀ ਵੇਚੀ ਹੈ, ਪਹਿਲੇ ਸੂਏ 14 ਲੀਟਰ ਦੁੱਧ ਦਿੱਤਾ ਦੋਸਤੋ ਇਸ ਦੀ ਮਾਂ ਨੇ।
12 ਲੀਟਰ ਦੀ ਸਾਨੂੰ ਇਹਦੀ ਉਮੀਦ ਹੈ, ਐਤਕੀ ਪਹਿਲਣ ਦੀ ਵੀ ਦੇਣ ਦੀ ਉਮੀਦ ਹੈ ਆਹ ਝੋਟੀ ਦੀ।
ਪਹਿਲੇ ਸੂਏ ਕਿੰਨਾ ਪਾ ਦੂਗੀ?
12 ਲੀਟਰ ਦੁੱਧ ਤੱਕ ਜਾਣ ਦੇ ਚਾਂਸ ਹੈ ਇਹਦੇ ਪੂਰੇ।
12 ਲੀਟਰ ਦੁੱਧ ਮਤਲਬ ਪਾ ਸਕਦੀ ਹੈ ਹਨਾ?
ਹਾਂ, ਜੇ ਚੰਗੀ ਖੁਰਾਕ ਤੇ।
ਚੰਗੀ ਖੁਰਾਕ ਤੇ, ਸਹੀ ਗੱਲ ਹੈ। ਤੇ ਦੋਸਤੋ ਬਾਕੀ ਬਾਈ ਜਿਵੇਂ ਕਹਿੰਦਾ ਹਨਾ 12 ਲੀਟਰ ਦੁੱਧ ਪਾਉਣ ਦੀ ਆਸ ਹੈਗੀ, ਮੈਨੂੰ ਵੀ ਲੱਗਦਾ ਕੁਛ ਕੁ ਹੱਦ ਤੱਕ ਵੀ ਹਾਂ ਝੋਟੀ ਚੰਗੀ ਹੈ, ਬਰੀਡ ਵਾਲੀ ਹੈ, ਬਰੀਡ ਪੱਖੋਂ ਚੰਗੀ ਹੈ। ਤੇ ਬਾਈ ਆਪਾਂ ਜੇ ਹੁਣ ਇਹਦੇ ਰੇਟ ਦੀ ਗੱਲ ਕਰੀਏ।
ਹਾਂ ਬਾਈ, ਰੇਟ ਦੱਸਿਓ।
ਰੇਟ ਵੀਰੇ ਯਾਰ ਕੁਛ ਮਰਜ਼ੀ ਕਰਾ ਲਓ, ਚਾਹੇ ਲੱਖ ਕਰਾ ਲਓ, 1.25 ਲੱਖ ਕਰਾ ਲਓ, ਪਰ 95,000 ਰੁਪਇਆ ਮੁੱਲ ਆ, ਪਰ 90,000 ਰੁਪਏ ਆਪਾਂ ਲੈਣ ਦੇਣ ਝੋਟੀ ਛੱਡ ਦਾਂਗੇ।
90,000।
ਹਾਂ, ਜੇ ਕੋਈ ਆਪਾਂ ਨੂੰ ਵਧੀਆ ਬਰੀਡ ਵਾਲਾ ਗਾਹਾਂ ਸੰਭਾਲ ਵਾਲਾ ਬੰਦਾ ਹੋਊਗਾ, ਉਹਨੂੰ ਆਪਾਂ ਹੋਰ ਵੀ ਲੈਸ ਕਰ ਦਾਂਗੇ। ਜੇ ਕੋਈ ਚੰਗਣ ਰੱਖ ਘਰੇ ਰੱਖਣੀ ਹੈ ਜਿਹਨੇ ਦੁੱਧ ਪੀਣ ਨੂੰ ਬਰੀਡ ਵਾਸਤੇ, ਉਹਨੂੰ ਆਪਾਂ ਉਹੀ ਰਿਆਇਤ ਕਰਕੇ ਦੇਵਾਂਗੇ।
ਹੋਰ ਵੀ। ਠੀਕ ਹੈ, ਠੀਕ ਹੈ।
ਹਾਂ, 94174 51801,
ਤੇ ਨੰਬਰ ਬੋਲ ਦਿਓ ਬਾਈ। ਠੀਕ ਹੈ, ਇੱਕ ਵਾਰੀ ਰਿਪੀਟ ਕਰ ਦਿਓ ਬਾਈ।
94174 51801।
ਠੀਕ ਆ ਬਾਈ, ਧੰਨਵਾਦ। ਲੈ ਵੀ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਝੋਟੀ ਤੁਹਾਨੂੰ ਜੇ ਪਸੰਦ ਆਈ ਹਨਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਬਾਈ ਨੇ ਰੇਟ ਕਿਵੇਂ ਕੀਤਾ। ਧੰਨਵਾਦ ਸਾਰੇ ਵੀਰਾਂ ਦਾ।